ਤੇ ਅੱਜ ਤੁਹਾਨੂੰ ਪਿਲਾਉਣ ਵਾਸਤੇ ਲੈ ਕੇ ਆਇਆ ਗਿਆਨੀ ਪੰਜਾਬੀ ਹੋਣਾ ਦੀ ਲੱਸੀ। ਕਿਹੜਾ ਫਾਰਮੂਲਾ ਇਸ ਲਈ ਪਕੜਿਆ ਹੋਇਆ ਵਾ ਕਿ ਲੋਕ ਦੀਵਾਨੇ ਹੋਏ ਪਏ ਤੁਹਾਡੇ?
ਬਾਜੀ, ਇਹ ਸਾਡੇ ਬਜ਼ੁਰਗਾਂ ਦੀ ਦੇਣ ਹੀ ਹੈ ਜੀ।
ਕਿੰਨੇ ਕੁ ਕਲਾਕਾਰ ਆ ਚੁੱਕੇ ਹੋਏ ਆ ਅਜੇ ਤੱਕ, ਇਹ ਗੱਲ ਕਰੀਏ?
ਤਕਰੀਬਨ ਸਾਰੇ ਸੈਲੀਬ੍ਰਿਟੀ।
ਅੱਛਾ।
ਵਿਕਾਸ ਖੰਨਾ, ਹਰਪਾਲ ਸਿੰਘ, ਨਮਕ ਸ਼ਮਕ ਵਾਲੇ।
ਹਾਂ। ਅੱਛਾ, ਤੁਸੀਂ ਜੁੜ ਚੁੱਕੇ ਹੋ ਪੰਜਾਬ ਫਸਟ ਦੇ ਨਾਲ। ਅਕਸਰ ਕਿਹਾ ਜਾਂਦਾ ਹੈ ਕਿ ਰਹਿਣਾ ਸਹਿਣਾ ਚੰਡੀਗੜ੍ਹ ਦਾ ਤੇ ਖਾਣਾ ਪੀਣਾ ਅੰਮ੍ਰਿਤਸਰ ਦਾ, ਤੇ ਅੱਜ ਤੁਹਾਨੂੰ ਪਿਲਾਉਣ ਵਾਸਤੇ ਲੈ ਕੇ ਆਇਆ ਗਿਆਨੀ ਪੰਜਾਬੀ ਹੋਣਾ ਦੀ ਲੱਸੀ।
ਅਬਾਰ ਬੰਟਾ
ਲੱਸੀ ਬਹੁਤ ਜ਼ਿਆਦਾ ਮਸ਼ਹੂਰ ਹੈ ਕਿਉਂਕਿ ਇਸ ਲੱਸੀ ਦੇ ਵਿੱਚ ਪੇੜੇ ਵੀ ਪਾ ਕੇ ਖਵਾਏ ਜਾਂਦੇ ਆ ਤੇ ਰਸ਼ ਦੇਖ ਸਕਦੇ ਹੋ ਕਿ ਲਗਾਤਾਰ ਕਸਟਮਰ ਪਹੁੰਚਦੇ ਪਏ। ਦੂਰੋਂ ਦੂਰੋਂ ਲੋਕ ਜਿਹੜਾ ਕੀ ਹੈ ਖਾਸ ਤੌਰ ਤੇ ਲੱਸੀ ਪੀਣ ਵਾਸਤੇ ਆਉਂਦੇ।
ਦੇ ਖਾਲੀ ਗਲਾਸ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਲੋਕ ਦਰਬਾਰ ਸਾਹਿਬ ਮੱਥਾ ਟੇਕਣ ਤਾਂ ਆਉਂਦੇ, ਪਰ ਨਾਲ ਦੀ ਨਾਲ ਕਹਿੰਦੇ ਲੱਸੀ ਜ਼ਰੂਰ ਪੀ ਕੇ ਜਾਣੀ, ਉਹ ਵੀ ਗਿਆਨੀ ਪੰਜਾਬੀ ਦੀ।
ਹਾਂਜੀ ਹਾਂਜੀ।
ਕਿਹੜਾ ਫਾਰਮੂਲਾ ਇਸ ਲਈ ਪਕੜਿਆ ਹੋਇਆ ਵਾ ਕਿ ਲੋਕ ਦੀਵਾਨੇ ਹੋਏ ਪਏ ਤੁਹਾਡੇ?
ਬਾਜੀ, ਇਹ ਸਾਡੇ ਬਜ਼ੁਰਗਾਂ ਦੀ ਦੇਣ ਹੀ ਹੈ ਜੀ।
ਹਾਂ, ਕਿੰਨਾ ਟਾਈਮ ਹੋ ਚੁੱਕਾ ਹੋਇਆ ਇਹਦੀ ਸ਼ੁਰੂਆਤ ਹੋਏ ਨੂੰ?
1927 ਤੋਂ ਹੈ ਜੀ, ਸਾਡੀ ਚੌਥੀ ਜਨਰੇਸ਼ਨ।
1927 ਤੋਂ ਵਿੱਚ ਲੈ ਕੇ ਚੌਥੀ ਜਨਰੇਸ਼ਨ। ਪਰ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਇਹ।
ਹਾਂਜੀ ਹਾਂਜੀ।
ਕਿੰਨੇ ਕੁ ਕਲਾਕਾਰ ਆ ਚੁੱਕੇ ਹੋਏ ਅਜੇ ਤੱਕ, ਇਹ ਗੱਲ ਕਰੀਏ?
ਤਕਰੀਬਨ ਸਾਰੇ ਸੈਲੀਬ੍ਰਿਟੀ।
ਅੱਛਾ, ਕਦੀ ਉਹ ਵੀ ਆਏ ਆ ਮਾਸਟਰ ਸ਼ੈਫ ਵਗੈਰਾ, ਉਹਨਾਂ ਨੇ ਵੀ ਟੇਸਟ ਕੀਤਾ?
ਹਾਂਜੀ ਹਾਂਜੀ। ਵਿਕਾਸ ਖੰਨਾ, ਹਰਪਾਲ ਸਿੰਘ, ਨਮਕ ਸ਼ਮਕ ਵਾਲੇ।
ਹਾਂ। ਅੱਛਾ,
ਲੱਗੇ ਪੋਸਟਰ ਉਹਨਾਂ ਦੇ।
ਲੱਗੀ ਉਹਨਾਂ ਨੂੰ ਕਿ ਪੀ ਕੇ ਤਸੱਲੀ ਹੋ ਗਈ ਸੀ ਉਹਨਾਂ ਦੀ?
ਤਸੱਲੀ ਕਰਾ ਕੇ ਦਿੱਤੀ ਜੀ।
ਤਸੱਲੀ ਕਰਾ ਕੇ ਦਿੱਤੇ ਸੀਗੇ। ਖਾਸ ਕੀ ਰਹਿੰਦਾ ਬਾਪੂ ਜੀ ਜਿਹੜਾ ਇੰਨਾ ਲੋਕ ਪਿਆਰ ਦੇ ਰਹੇ ਤੁਹਾਨੂੰ?
ਬਾਜੀ, ਪਿਓਰਿਟੀ ਹੈ ਜੀ, ਪਿਓਰਿਟੀ ਹੈ, ਦੁੱਧ 'ਚ ਪਿਓਰਿਟੀ ਹੈ, ਮਲਾਈ ਮੱਖਣ 'ਚ ਪਿਓਰਿਟੀ ਹੈ।
ਅੱਛਾ। ਹੂੰ ਹੂੰ ਹੂੰ
ਇਹ ਪੇੜੇ ਵਾਲੀ ਲੱਸੀ ਸਿਰਫ ਇੱਥੇ ਹੀ ਹੈ, ਹੋਰ ਕਿਤੇ ਨਹੀਂ।
ਅੱਛਾ।
ਹਾਂਜੀ, ਇਸੇ ਦੁਕਾਨ ਤੇ ਹੀ ਹੈ ਬਸ।
ਓਕੇ। ਅੱਛਾ ਅੱਛਾ, ਇਹ ਪੇੜੇ ਵਾਲੀ ਲੱਸੀ ਹੈਗੀ ਤੁਹਾਡੀ।
ਇਹ ਪੇੜੇ ਵਾਲੀ ਲੱਸੀ ਹੈ।
ਬਿਲਕੁਲ, ਇਹ ਪੇੜੇ ਵਾਲੀ ਲੱਸੀ ਟਰਾਈ ਕਰ ਲੈਂਦੇ ਹੈਗੇ ਕਿਉਂਕਿ ਕਾਫੀ ਹੈਵੀ ਕਿਹਾ ਜਾਂਦਾ ਲੱਸੀ ਹੁੰਦੀ ਹੈ, ਕਿਉਂਕਿ ਅੰਮ੍ਰਿਤਸਰ ਵਿੱਚ ਹਰ ਇੱਕ ਜ਼ਾਇਕਾ ਹੈਵੀ ਹੁੰਦਾ। ਜਿਸ ਤਰ੍ਹਾਂ ਆਮ ਪਾਪੜ ਤੁਹਾਨੂੰ ਖਵਾਏ ਆ ਤੇ ਆਮ ਪਾਪੜ ਡਾਈਜੈਸਟ ਹੋਣ ਦੇ ਕੰਮ ਆਉਂਦੇ, ਪਰ ਜਦੋਂ ਬੰਦਾ ਅੰਮ੍ਰਿਤਸਰ ਵਿੱਚ ਘੁੰਮਦਾ ਪਿਆ ਤੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਖਾਣ ਨੂੰ ਮਿਲਦੀ ਤੇ ਲੱਸੀ ਜ਼ਰੂਰ ਟਰਾਈ ਕਰਦੇ ਆ।
60 ਰੁਪਏ। ਹਾਂ, ਤਿੰਨ ਕਰਨੀ
ਬਿਲਕੁਲ, ਇੱਕ ਖਾਸ ਗੱਲ ਤਾਂ ਹੈਗੀ ਕਿਉਂਕਿ ਇੱਕ ਓਰੀਜਨਲ ਫਲੇਵਰ ਹੈਗਾ ਉਹ ਦੇਖਣ ਨੂੰ ਮਿਲਦਾ ਪਿਆ ਤੇ ਖਾਸ ਕਰਕੇ ਪੇੜੇ ਦਾ ਜਿਹੜਾ ਟੇਸਟ ਹੈ ਉਹ ਵੀ ਕਿਤੇ ਨਾ ਕਿਤੇ ਆਉਂਦਾ, ਜੋ ਇਸ ਚੀਜ਼ ਨੂੰ ਖਾਸ ਬਣਾਉਂਦਾ, ਕਿਉਂਕਿ ਚੌਥੀ ਪੀੜ੍ਹੀ ਯਾਨੀ ਕਿ ਲੈਗੇਸੀ ਨੂੰ ਸੰਭਾਲ ਕੇ ਰੱਖਿਆ ਹੋਇਆ ਤੇ ਉਸੇ ਤਰ੍ਹਾਂ ਇਸ ਚੀਜ਼ ਨੂੰ ਬਰਕਰਾਰ ਕੀਤਾ ਹੋਇਆ।
ਪੇੜੇ ਵਾਲੀ, ਦੋ ਪਿੱਛੇ।
ਲੋਕੀ ਕਹਿੰਦੇ ਕਿ ਅੰਮ੍ਰਿਤਸਰ ਆਏ ਆ ਤੇ ਗਿਆਨੀ ਪੰਜਾਬੀ ਵਾਲੇ ਲੱਸੀ ਜਿਹੜੀ ਕੀ ਹੈ ਜ਼ਰੂਰ ਪੀ ਕੇ ਜਾਂਦੀ ਹੈ। ਬਹੁਤ ਸਾਰੇ ਕਲਾਕਾਰ ਜਿਹੜੇ ਆ ਉਹ ਇੱਥੇ ਆ ਚੁੱਕੇ ਹੋਏ ਨੇ, ਚਾਹੇ ਉਹ ਵੱਡੇ ਵੱਡੇ ਮਾਸਟਰ ਸ਼ੈਫ ਹੋਣ, ਚਾਹੇ ਹੋਰ ਕਈ ਕਲਾਕਾਰ ਹੋਣ, ਚਾਹੇ ਬਾਲੀਵੁੱਡ ਇੰਡਸਟਰੀ ਦੇ ਹੋਣ ਜਾਂ ਪੰਜਾਬੀ ਇੰਡਸਟਰੀ ਦੇ, ਹਰ ਇੱਕ ਕਲਾਕਾਰ ਜਿਹੜਾ ਕਿ ਇੱਥੇ ਪਹੁੰਚਿਆ ਹੋਇਆ ਤੇ ਜ਼ਰੂਰ ਲੱਸੀ ਦਾ ਜਿਹੜਾ ਕਿ ਜ਼ਾਇਕਾ ਉਹ ਜ਼ਰੂਰ ਚੱਖਦਾ ਵਾ। ਕਹਿੰਦੇ ਪਿਓਰਿਟੀ ਜਿਹੜੀ ਹੈ ਉਹੀ ਸਾਡਾ ਇੱਕ ਰਾਜ਼ ਹੈ, ਉਹੀ ਸਾਡਾ ਇੱਕ ਫਾਰਮੂਲਾ ਹੈ ਤੇ ਉਹਦੇ ਸਹਾਰੇ ਹੀ ਜਿਹੜਾ ਕਿ ਅਸੀਂ ਇਹ ਚੀਜ਼ ਕਰਦੇ ਪਏ ਹਾਂ। ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਅਤੇ ਵੇਖਦੇ ਰਹੋ ਪੰਜਾਬ ਫਸਟ ਟੀਵੀ।